ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਇਤਿਹਾਸਿਕ ਨਗਰ ਬਰੇ ਸਾਹਿਬ ਵਿਖੇ ਆਮ ਆਦਮੀ ਪਾਰਟੀ ਦੇ ਪਰਿਵਾਰ ਵਿੱਚ ਹੋਇਆ ਵਾਧਾ। ਹਲਕਾ ਵਿਧਾਇਕ principal Budhram, chairman market committee Satish Kumar Singla ਦੇ ਯਤਨਾਂ ਸਦਕਾ ਮੌਜੂਦਾ ਸਰਪੰਚ ਪਰਸ਼ੋਤਮ ਸਿੰਘ, ਸਾਬਕਾ ਸਰਪੰਚ ਜੱਜ ਸਿੰਘ ਤੋਂ ਇਲਾਵਾ ਦੋ ਦਰਜਨ ਦੇ ਕਰੀਬ ਪਰਿਵਾਰ ਵੱਖ-ਵੱਖ ਪਾਰਟੀਆਂ ਨੂੰ ਛੱਡ ਕੇ ਆਮ ਆਦਮੀ ਪਾਰਟੀ 'ਚ ਹੋਏ ਸ਼ਾਮਿਲ। ਆਮ ਆਦਮੀ ਪਾਰਟੀ ਦੇ ਬਲਾਕ ਪ੍ਰਧਾਨ ਹੈਰੀ ਗਿੱਲ ਬਰੇ ਵੱਲੋਂ ਸ਼ਾਮਿਲ ਹੋਏ ਪਰਿਵਾਰਾਂ ਦਾ ਕੀਤਾ ਸਵਾਗਤ।
ਆਮ ਆਦਮੀ ਪਾਰਟੀ ਜਿੰਦਾਬਾਦ, ਪ੍ਰਿੰਸੀਪਲ ਬੁੱਧਰਾਮ ਜਿੰਦਾਬਾਦ, ਪ੍ਰਿੰਸੀਪਲ ਬੁੱਧਰਾਮ ਜਿੰਦਾਬਾਦ। ਭਗਵੰਤ ਮਾਨ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਭਗਵੰਤ ਮਾਨ ਤੇਰੀ ਸੋਚ ਤੇ।
ਦੇਖੋ, ਅੱਜ ਸਾਨੂੰ ਬੜੀ ਖੁਸ਼ੀ ਹੈ ਕਿ ਆਮ ਆਦਮੀ ਪਾਰਟੀ ਦੀ ਸੋਚ ਨੂੰ ਲੈ ਕੇ ਪਿੰਡਾਂ ਦੇ ਵਿੱਚ ਬਹੁਤ ਵੱਡਾ ਹੁੰਗਾਰਾ ਮਿਲ ਰਿਹਾ ਹੈ। ਅੱਜ ਇਤਿਹਾਸਕ ਪਿੰਡ ਬਰੇ ਦੇ ਵਿੱਚ ਸਾਡੇ ਸਰਪੰਚ ਸਾਹਿਬ ਪੁਰਸ਼ੋਤਮ ਸਿੰਘ ਜੀ ਤੇ ਉਹਨਾਂ ਦੇ ਪਰਿਵਾਰ, ਸਾਰੀ ਪੰਚਾਇਤ ਇਹ ਅੱਜ ਆਮ ਆਦਮੀ ਪਾਰਟੀ ਜੁਆਇਨ ਕੀਤਾ ਹੈ। ਅਸੀਂ ਇਸ ਦੇ ਵਿੱਚ ਤੇ ਖੁਸ਼ੀ ਮਹਿਸੂਸ ਕਰ ਰਹੇ ਹਾਂ। ਉੱਥੇ ਆਸ ਕਰਦੇ ਹਾਂ ਕਿ ਇਸ ਨਾਲ ਪਾਰਟੀ ਨੂੰ ਜਿੱਥੇ ਬਲ ਮਿਲੂਗਾ, ਉੱਥੇ ਬਹੁਤ ਸਾਰੇ ਜਿਹੜੇ ਪਿੰਡ ਦੇ ਕੰਮ ਨੇ, ਉਹਨਾਂ ਵਾਸਤੇ ਫੰਡ ਵੱਡੀ ਪੱਧਰ ਤੇ ਹੋਰ ਮੁਹੱਈਆ ਹੋਣਗੇ। ਜਿੱਥੇ ਸਾਡੀ ਪੰਚਾਇਤ ਨੇ ਜੁਆਇਨ ਕੀਤਾ ਹੈ, ਉੱਥੇ ਸਾਡੇ ਪਿੰਡ ਦੇ ਨੌਜਵਾਨ ਲੜਕੇ ਜਾਂ ਹੋਰ ਸਾਡੇ ਸਾਥੀ, ਇਹਨਾਂ ਨੇ ਵੀ ਜੁਆਇਨ ਕੀਤਾ ਹੈ। ਸੋ ਸਾਰਿਆਂ ਦਾ ਹੀ ਬਹੁਤ ਧੰਨਵਾਦ। ਇਸ ਤੋਂ ਪਹਿਲਾਂ ਅਸੀਂ ਐਸਸੀ ਧਰਮਸ਼ਾਲਾ ਦਾ ਤਾਂ ਉਦਘਾਟਨ ਕੀਤਾ ਸੀ। ਉਸ ਧਰਮਸ਼ਾਲਾ ਦੇ ਉਦਘਾਟਨ ਵਾਸਤੇ ਪੰਦਰਾਂ ਪਰਿਵਾਰ, ਐਸਸੀ ਪਰਿਵਾਰ, ਉਹਨਾਂ ਨੇ ਵੀ ਜੁਆਇਨ ਕੀਤਾ ਹੈ। ਦਸ ਹੋਰ ਪਰਿਵਾਰਾਂ ਨੇ ਵੀ ਜੁਆਇਨ ਕੀਤਾ ਹੈ। ਸੋ ਬਰੇ ਵਿੱਚ ਅੱਜ ਸਾਡੀ ਪਾਰਟੀ ਦਾ ਇੱਕ ਬਹੁਤ ਵੱਡਾ ਬਲ ਮਿਲਿਆ, ਸਾਡੀ ਪਾਰਟੀ ਨੂੰ ਬੜਾ ਅਹ, ਇੱਕ ਬਲ ਮਿਲਿਆ, ਤਾਂ ਜੋ ਇੱਥੇ ਬਰੇ ਪਿੰਡ ਦੇ ਵਿੱਚ ਪਹਿਲਾਂ ਵੀ ਸਾਡੀ ਪਾਰਟੀ ਦੀ ਧਿਰ ਬਹੁਤ ਮਜ਼ਬੂਤ ਸੀ ਤੇ ਇਸ ਦੇ ਨਾਲ ਸਾਡਾ ਹੋਰ ਮਜ਼ਬੂਤ ਹੋਵੇਗੀ। ਸੋ ਸਰਪੰਚ ਸਾਹਿਬ ਦਾ, ਸਾਰੇ ਨਵੇਂ ਜਿਹਦੇ ਜੁਆਇਨ ਕੀਤੇ ਨੇ, ਉਹਨਾਂ ਦਾ ਸਾਡੀ ਪਾਰਟੀ ਵੱਲੋਂ ਜੀ ਆਇਆਂ ਨੂੰ, ਹਾਰਦਿਕ ਸਵਾਗਤ ਕਰਦੇ ਹਾਂ।
ਦੇਖੋ, ਅੱਜ ਅਸੀਂ ਸਾਡਾ ਜਿਹੜਾ ਪਿੰਡ ਹੈ ਬਰੇ, ਇਤਿਹਾਸਕ ਪਿੰਡ ਹੈ। ਗੁਰੂ ਤੇਗ ਬਹਾਦਰ ਜੀ ਨੇ ਉਰੇ ਚਰਨ ਪਾਏ ਨੇ, ਉਹਨਾਂ ਦੀ ਇਹ ਚਰਨ ਛੋਹ ਧਰਤੀ ਹੈ। ਉਸ ਧਰਤੀ ਦੇ ਉੱਤੇ ਅੱਜ ਜਿਹੜੇ ਸਾਡੇ ਐਮਐਲਏ ਨੇ ਪ੍ਰਿੰਸੀਪਲ ਬੁੱਧਰਾਮ ਜੀ, ਉਹਨਾਂ ਦੇ ਜਿਹੜੇ ਕੰਮਾਂ ਦੀ ਹੈ ਉਹ ਮਤਲਬ ਪਿੰਡ ਦੇ ਨਕਸ਼ੇ ਬਦਲਣ ਵੱਲ ਜਾ ਰਹੀ ਹੈ। ਜਿਹੜਾ ਪ- ਪਿਛਲੇ ਸੱਤਰ ਸਾਲਾਂ ਦੇ ਵਿੱਚ ਕੰਮ ਨਹੀਂ ਹੋਇਆ, ਪਿੰਡ ਵਾਸੀ ਗਵਾਹ ਨੇ ਵੀ ਅ- ਤਿੰਨ ਸਾਲਾਂ ਦੇ ਵਿੱਚ ਜਿਹੜੇ ਕੰਮ ਹੋਏ ਨੇ ਉਹ ਇੱਕ ਇਤਿਹਾਸ ਬਣਦਾ ਜਾ ਰਿਹਾ ਹੈ। ਸਾਡੀ ਜਿਹੜੀ ਪਿੰਡ ਦੀ ਇਕਾਈ ਹੈ, ਹੈਰੀ ਗਿੱਲ ਹੈ ਸਾਡਾ ਉਰੇ ਬਲਾਕ ਪ੍ਰਧਾਨ ਹੈ, ਸਾਡਾ ਅਹ, ਸਿਕੰਦਰ ਸਿੰਘ ਹੈ ਸਾਡਾ ਪਿੰਡ ਦਾ ਪ੍ਰਧਾਨ ਹੈ, ਤੇ ਇਹ ਜਿਹੜੇ ਹੋਰ ਸਾਡੇ ਅਹ, ਮੈਂਬਰ ਨੇ ਪਿੰਡ ਦੇ, ਪੁਰਾਣੀ ਇਕਾਈ ਨੇ ਪੂਰੇ ਜ਼ੋਰ ਸ਼ੋਰ ਨਾਲ ਕੰਮ ਕੀਤਾ ਹੈ। ਜਿਹੜੀ ਉਰੇ ਪ- ਪੰਚਾਇਤ ਬਣੀ ਹੈ, ਉਹ ਪੰਚਾਇਤ ਸਾਰੀ ਆਮ ਆਦਮੀ ਪਾਰਟੀ ਦੇ ਸਾਡੇ ਜਿਹੜੇ ਇਹਨਾਂ ਨੇ ਲੱਗ ਕੇ ਨਾਲ ਪੰਚਾਇਤ ਨੂੰ ਬ- ਬਣਾਇਆ ਹੈਗਾ। ਅੱਜ ਸਾਰੀ ਪੰਚਾਇਤ, ਪਿੰਡ ਦੇ ਸਾਡੇ ਜਿਹੜੇ ਮੋਤਬਰ ਬੰਦੇ ਨੇ, ਉਹਨਾਂ ਨੇ ਅੱਜ ਆਮ ਆਦਮੀ ਪਾਰਟੀ ਦੇ ਵਿੱਚ ਹੋਰ ਭਰੋਸਾ ਜਤਾਇਆ ਹੈਗਾ। ਅਸੀਂ ਪਿੰਡ ਵਾਸੀਆਂ ਦਾ, ਨਵੇਂ ਮੈਂਬਰਾਂ ਦਾ, ਐਮਐਲਏ ਸਾਹਿਬ ਦਾ, ਸਾਡੀ ਪੁਰਾਣੀ ਇਕਾਈ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਆਮ ਆਦਮੀ ਪਾਰਟੀ ਦੇ ਵਿੱਚ ਅੱਜ ਉਰੇ ਆ ਕੇ ਸਾਡਾ ਮਾਣ ਵਧਾਇਆ ਹੈਗਾ, ਐਮਐਲਏ ਸਾਹਿਬ ਦਾ ਮਾਣ ਵਧਾਇਆ ਹੈਗਾ। ਅਸੀਂ ਸਭ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਅਸੀਂ ਇਹਨਾਂ ਦਾ ਬਹੁਤ ਬਹੁਤ ਸਵਾਗਤ ਕਰਦੇ ਹਾਂ ਜੀ। ਬੜੀ ਲੰਮੇ ਸਮੇਂ ਤੋਂ ਸਾਡੀ ਇਹਨਾਂ ਨਾਲ ਗੱਲ ਚੱਲ ਰਹੀ ਸੀ, ਕਿਉਂਕਿ ਸਾਡੇ ਸਿਰ ਤੇ ਐਮਐਲਏ ਸਾਹਿਬ ਦਾ ਹੱਥ ਹੈ। ਜਦੋਂ ਅਸੀਂ ਐਮਐਲਏ ਸਾਹਿਬ ਲਵੇ ਜਾ ਕੇ ਕੋਈ ਵੀ ਚੀਜ਼ ਮੰਗਦੇ ਹਾਂ ਪਿੰਡ ਵਾਸਤੇ ਵੀ ਸਾਨੂੰ ਆਹ ਗ੍ਰਾਂਟ ਚਾਹੀਦੀ ਹੈ, ਆਹ ਕੰਮ ਕਰਨਾ ਹੈ ਜੀ, ਐਮਐਲਏ ਸਾਹਿਬ ਸਾਨੂੰ ਪਹਿਲ ਦੇ ਆਧਾਰ ਤੇ ਉਹ ਗ੍ਰਾਂਟ ਵਗੈਰਾ ਦਿੰਦੇ ਆ। ਜਿਸ ਕਰਕੇ ਅਸੀਂ ਪੰਚਾਇਤ ਨਾਲ ਗੱਲ ਕੀਤੀ ਵੀ ਆਪਾਂ ਨੂੰ ਮੌਕੇ ਦੀ ਸਰਕਾਰ ਦੀ ਬਹੁਤ ਜ਼ਿਆਦਾ ਲੋੜ ਹੈ। ਸੋ ਇਹਨਾਂ ਨੇ ਸਾਡੀ ਬੇਨਤੀ ਪ੍ਰਵਾਨ ਕਰਕੇ ਬਹੁਤ ਹੀ ਵੱਡੀ ਪੱਧਰ ਤੇ ਸਾਡੇ ਨਾਲ ਜੁੜੇ ਆ। ਅਸੀਂ ਇਹਨਾਂ ਨੂੰ ਆਪਦੇ ਪੂਰਾ ਨਾਲ ਲੈ ਕੇ ਮੋਢੇ ਨਾਲ ਮੋਢਾ ਮਿਲਾ ਕੇ ਚੱਲਾਂਗੇ ਜੀ।
ਬੁਢਲਾਡਾ ਦੀਆਂ ਖਬਰਾਂ ਜਾਣਨ ਲਈ ਸਾਡੇ ਚੈਨਲ Budhlada Halchal ਨੂੰ ਸਬਸਕ੍ਰਾਈਬ ਕਰੋ ਅਤੇ ਪੋਸਟ ਨੂੰ ਲਾਈਕ ਅਤੇ ਸ਼ੇਅਰ ਕਰੋ।